ਗਦਗਦ ਹੋ ਗਿਆ, ਧੰਨ ਧੰਨ ਹੋ ਗਿਆ ਕਿ ਰਾਜਾ ਕੇ ਦਰਬਾਰ ਦੇ ਵਿੱਚ ਅੱਜ ਮੈਂ ਚੌਥੇ ਸਾਲ ਲਗਾਤਾਰ ਗਣਪਤੀ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਇਆ ਔਰ ਬਹੁਤ ਅੱਛਾ ਇੰਤਜ਼ਾਮ, ਰਾਕੇਸ਼ ਬਜਾਜ ਜੀ ਦੀ ਪੂਰੀ ਟੀਮ ਹੈ ਜਿਹੜੀ ਬਹੁਤ ਅਣਥੱਕ ਮਿਹਨਤ ਕਰਦੀ ਹੈ।
ਔਰ ਅੱਜ ਜੋ ਇੱਥੇ ਮਾਹੌਲ ਆ, ਉਹਦੇ ਬਾਰੇ ਮੈਂ ਸਿਰਫ ਚਾਰ ਸ਼ਬਦ ਕਹਿ ਸਕਦਾ ਹਾਂ। ਭਾਵੁਕ ਹੂੰ, ਆਨੰਦਿਤ ਹੂੰ, ਸੰਤ੍ਰਿਪਤ ਹੂੰ, ਨਿਸ਼ਬਦ ਹੂੰ, ਮਰਿਆਦਿਤ ਹੂੰ, ਸ਼ਰਨਾਗਤ ਹੂੰ, ਮੈਂ ਸਭ ਗਣੇਸ਼ ਮੈਂ ਹੂੰ। ਗਣਪਤੀ ਭਗਵਾਨ ਕੀ ਜੈ।
और मैं राकेश बजाज जी का धन्यवाद करती हूँ, जिन्होंने इतना भव्य आयोजन हमारे गणपति महाराज जी के लिए किया है।
आज हमें बहुत ही अच्छा लगा राजा के दरबार में आके और इतना अच्छा नज़ारा है जो राकेश बजाज जी हर हर साल इतना अच्छे दिल से करते हैं, ये दरबार जो सजाते हैं।
ਅੱਜ ਸ਼੍ਰੀ ਗਣੇਸ਼ ਜੀ ਦੇ ਮਹਾ ਉਤਸਵ ਦੇ ਉੱਤੇ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ ਵਾ ਤੇ ਬਹੁਤ ਬਹੁਤ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਾਰੀ ਹੀ ਪ੍ਰਬੰਧਕ ਕਮੇਟੀ ਦਾ। ਬਜਾਜ ਸਾਹਿਬ, ਸਾਰੀ ਰਾਜਾ ਕੇ ਦਰਬਾਰ ਦੀ ਜਿਹੜੀ ਸਾਰੀ ਪ੍ਰਬੰਧਕ ਕਮੇਟੀ ਆ, ਹਰ ਸਾਲ ਬੜੇ ਸ਼ਰਧਾ ਨਾਲ, ਬਹੁਤ ਮਹਾਨਤਾ ਨਾਲ ਜਿਹੜਾ ਸ਼੍ਰੀ ਗਣੇਸ਼ ਜੀ ਦਾ ਮਹਾਨ ਉਤਸਵ ਮਨਾਉਂਦੇ ਨੇ। ਆਓ ਇਕੱਠੇ ਹੋ ਕੇ ਆਪਾਂ ਸ਼੍ਰੀ ਗਣੇਸ਼ ਜੀ ਨੂੰ ਯਾਦ ਕਰਦੇ ਹੋਏ ਸਮਾਜ ਦੀ ਸੇਵਾ ਕਰੀਏ, ਧਰਮ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ ਔਰ ਆਪਣੇ ਇਸ ਲੁਧਿਆਣੇ ਨੂੰ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
राजा के दरबार की पूरी टीम को बधाई देता हूं, जिन्होंने हर साल की तरह राजा का दरबार सजाया है और इस बार कुछ अलग है, क्योंकि इन्होंने आए हुई संगत को पौधा वितरण किया है और साथ ही लोगों को अवेयर किया है कि आप अपने जीते जी अपनी आंखें दान करें और मरने के बाद आपकी आंखें उन लोगों को लग सके जो नेत्रहीन है और दुनिया को नहीं देख सके हैं। मैं एक बार फिर से राकेश बजाज जी व इनकी पूरी टीम को बधाई देता हूं कि ये इसी तरह धर्म के, समाज के कार्य करते रहें।
ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਤੁਹਾਨੂੰ ਦੱਸ ਦਵਾਂ ਕਿ ਲੁਧਿਆਣਾ ਸ਼ਹਿਰ ਵਿੱਚ ਗਣਪਤੀ ਮਹੋਤਸਵ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਵੇਲੇ ਗਏ ਰਾਜਾ ਦੇ ਦਰਬਾਰ। ਤੁਹਾਨੂੰ ਦੱਸਦਾ ਕਿ ਅੱਜ ਨੌਵਾਂ ਦਿਨ ਹੈਗਾ ਵਾ। ਸੋ ਆਓ ਫਿਰ ਗੱਲ ਕਰਦੇ ਹਾਂ ਸਾਰੇ ਭਗਤਾਂ ਨਾਲ, ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ।
ਗਣਪਤੀ ਬਾਪਾ! ਸਾਰਿਆਂ ਨੂੰ ਜੈ ਮਾਤਾ ਦੀ, ਗਣਪਤੀ ਮਹਾਰਾਜ ਕੀ ਜੈ। ਮੈਂ ਆ ਜੀ ਧਾਰਮਿਕ ਗਾਇਕ ਦੀਪਕ ਗੋਗਨਾ ਚੰਡੀਗੜ੍ਹ ਤੋਂ ਤੇ ਅੱਜ ਮੈਂ ਗਦਗਦ ਹੋ ਗਿਆ, ਧੰਨ ਧੰਨ ਹੋ ਗਿਆ ਕਿ ਰਾਜਾ ਕੇ ਦਰਬਾਰ ਦੇ ਵਿੱਚ ਅੱਜ ਮੈਂ ਚੌਥੇ ਸਾਲ ਲਗਾਤਾਰ ਗਣਪਤੀ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਇਆ ਔਰ ਬਹੁਤ ਅੱਛਾ ਇੰਤਜ਼ਾਮ, ਰਾਕੇਸ਼ ਬਜਾਜ ਜੀ ਦੀ ਪੂਰੀ ਟੀਮ ਹੈ ਜਿਹੜੀ ਬਹੁਤ ਅਣਥੱਕ ਮਿਹਨਤ ਕਰਦੀ ਹੈ ਔਰ ਅੱਜ ਨੌਵੇਂ ਦਿਨ 'ਚ ਪ੍ਰਵੇਸ਼ ਕਰ ਗਿਆ ਸਾਡਾ ਮਹੋਤਸਵ, ਗਣਪਤੀ ਮਹੋਤਸਵ। ਰਾਜਾ ਕੇ ਦਰਬਾਰ ਦੀ ਜਿਹੜੀ ਸ਼ਾਨ ਹੈ ਉਹ ਬੜੀ ਨਿਰਾਲੀ ਹੈ, ਜਿੱਥੇ ਆਉਣ ਵਾਲੇ ਹਰੇਕ ਸ਼ਖਸ ਦੀ ਰਾਜਾ ਜੀ ਮਹਾਰਾਜ ਗਣਪਤੀ ਮਹਾਰਾਜ ਦੇ ਰੂਪ 'ਚ ਝੋਲੀ ਭਰਦੇ ਨੇ ਤੇ ਅਸੀਂ ਬਹੁਤ ਬਹੁਤ ਰਿਣੀ ਹਾਂ, ਸ਼ੁਕਰਗੁਜ਼ਾਰ ਹਾਂ Ludhiana Live ਟੀਮ ਦੇ, ਜਿਨ੍ਹਾਂ ਨੇ ਬਹੁਤ ਅੱਛੀ ਕਵਰੇਜ ਇਸ ਪ੍ਰੋਗਰਾਮ ਦੀ ਕੀਤੀ ਹੈ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਰਾਜਾ ਕੇ ਦਰਬਾਰ ਦੀ ਪੂਰੀ ਟੀਮ ਦਾ, Ludhiana Live ਦੀ ਟੀਮ ਦਾ। ਸਾਡੀ ਦੀਪਕ ਗੋਗਨਾ ਟੀਮ ਧੰਨਵਾਦ ਕਰਦੀ ਹੈ ਕਿ ਐਦਾਂ ਹੀ ਸਾਨੂੰ ਯਾਦ ਕਰਦੇ ਰਹੋ ਔਰ ਰਾਜਾ ਕਾ ਦਰਬਾਰ ਐਦਾਂ ਹੀ ਸਜਦਾ ਰਵੇ, ਐਦਾਂ ਹੀ ਰਾਜਾ ਕੇ ਦਰਬਾਰ 'ਚ ਸਾਰੇ ਆਪਣੀਆਂ ਆਪਣੀਆਂ ਝੋਲੀਆਂ ਭਰਾਣ। ਗਣਪਤੀ ਬਾਪਾ!
ਮੰਗਲ ਮੂਰਤੀ, ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਅੱਜ ਅਸੀਂ ਰਾਜਾ ਕੇ ਦਰਬਾਰ ਆਏ ਹਾਂ ਕਿਉਂਕਿ ਬਹੁਤ ਖੁਸ਼ੀ ਦਾ ਦਿਨ ਹੁੰਦਾ ਦਸ ਦਿਨ ਸਾਡੇ ਲਈ, ਕਿਉਂਕਿ ਹਰ ਧਰਮ ਨੂੰ ਵਧੀਆ ਧਰਮ ਮੰਨਣਾ ਚਾਹੀਦਾ, ਚਾਹੇ ਹਿੰਦੂ ਧਰਮ ਹੈ, ਚਾਹੇ ਮੁਸਲਮਾਨ ਧਰਮ ਹੈ, ਸਭ ਧਰਮ ਇੱਕ ਨੇ। ਇਸ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ। ਅਸੀਂ ਰਾਜਾ ਕੇ ਦਰਬਾਰ ਆਏ ਹਾਂ ਅੱਜ ਤੇ ਸਾਡੇ ਇਲਾਕੇ ਦੇ ਵਿੱਚ ਭਾਈ ਰਣਧੀਰ ਸਿੰਘ ਨਗਰ, ਸਾਡੇ ਵਾਰਡ ਨੰਬਰ ਸਤਵੰਜਾ ਦੇ ਵਿੱਚ ਰਕੇਸ਼ ਬਜਾਜ ਜੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ। ਦੱਸਿਆ ਜਾਂਦਾ ਕਿ ਗਣਪਤੀ ਜੀ ਦੇ ਕੀ ਮਹੱਤਵ ਨੇ, ਉਹਨਾਂ ਦੀ ਕੀ ਇਸ ਸੰਸਾਰ ਦੇ ਵਿੱਚ ਕਿੰਨੀ ਮਹੱਤਤਾ ਸੀ। ਤੇ ਹੁਣ ਇਸ ਤਰ੍ਹਾਂ ਹੀ ਅਸੀਂ ਗਣਪਤੀ ਜੀ ਨੂੰ ਲੈ ਕੇ ਪਰਸੋਂ ਸਤਲੁਜ ਨਹਿਰ ਤੇ ਵਿਸਰਜਨ ਕਰਾਉਣ ਜਾਵਾਂਗੇ। ਪੂਰਾ ਸ਼ਾਨੋ ਸ਼ੌਕਤ ਦੇ ਨਾਲ, ਬੈਂਡ ਬਾਜਿਆਂ ਨਾਲ ਸ਼੍ਰੀ ਗਣਪਤੀ ਜੀ ਨੂੰ ਨਾਲ ਲੈ ਕੇ ਜਾਵਾਂਗੇ ਅਸੀਂ। ਬਹੁਤ ਖੁਸ਼ੀ ਦਾ ਦਿਨ ਅੱਜ।
ਸਰ, ਅੱਜ ਜੋ ਇੱਥੇ ਭਗਤੀ ਰਸ ਦੇ ਨਾਲ ਸ਼ਰਧਾਲੂਆਂ ਨੇ ਆ ਕੇ ਆਨੰਦ ਦੀ ਜੋ ਇੱਥੇ ਵਰਖਾ ਲੁੱਟੀ ਹੈਗੀ ਹੈ, ਮੈਂ ਸਾਰੇ Ludhiana ਵਾਸੀਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਉਹ ਇੱਥੇ ਆਉਣ, ਬੱਚਿਆਂ ਨੂੰ ਲੈ ਕੇ ਆਉਣ, ਆਪਣੀ ਸਨਾਤਨ ਸੰਸਕ੍ਰਿਤੀ ਨੂੰ ਉਹਨਾਂ ਨੂੰ ਪਹਿਚਾਣ ਕਰਵਾਉਣ ਔਰ ਅੱਗੇ ਉਹਨਾਂ ਨੂੰ ਇਸ ਚੀਜ਼ ਦਾ ਮੌਕਾ ਮਿਲੇ, ਉਹਨਾਂ ਨੂੰ ਆਪਣੇ ਧਰਮ ਦੀ ਪਹਿਚਾਣ ਹੋਵੇ। ਔਰ ਅੱਜ ਜੋ ਇੱਥੇ ਮਾਹੌਲ ਆ, ਉਹਦੇ ਬਾਰੇ ਮੈਂ ਸਿਰਫ ਚਾਰ ਸ਼ਬਦ ਕਹਿ ਸਕਦਾ ਹਾਂ: ਭਾਵੁਕ ਹੂੰ, ਆਨੰਦਿਤ ਹੂੰ, ਸੰਤ੍ਰਿਪਤ ਹੂੰ, ਨਿਸ਼ਬਦ ਹੂੰ, ਮਰਿਆਦਿਤ ਹੂੰ, ਸ਼ਰਨਾਗਤ ਹੂੰ, ਮੈਂ ਸਭ ਗਣੇਸ਼ ਮੈਂ ਹੂੰ। ਗਣਪਤੀ ਭਗਵਾਨ ਕੀ ਜੈ।
ਗਣਪਤੀ ਬੱਪਾ।
बप्पा मोरया। और बहुत सौभाग्य है हमारा जो यहाँ पर आए हैं हम, और मैं राकेश बजाज जी का धन्यवाद करती हूँ जिन्होंने इतना भव्य आयोजन हमारे गणपति महाराज जी के लिए किया है।
ਜੈ ਸ਼੍ਰੀ ਗਣੇਸ਼, ਗਣਪਤੀ ਬੰਪਾ ਮੋਰੀਆ। ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ, ਰਾਜਾ ਕੇ ਦਰਬਾਰ 'ਚ ਆਏ ਆ। ਅੱਜ ਸ਼੍ਰੀ ਗਣੇਸ਼ ਜੀ ਦੇ ਮਹਾ ਉਤਸਵ ਦੇ ਉੱਤੇ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ ਵਾ ਤੇ ਬਹੁਤ ਬਹੁਤ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਾਰੀ ਹੀ ਪ੍ਰਬੰਧਕ ਕਮੇਟੀ ਦਾ। ਬਜਾਜ ਸਾਹਿਬ, ਸਾਰੀ ਰਾਜਾ ਕੇ ਦਰਬਾਰ ਦੀ ਜਿਹੜੀ ਸਾਰੀ ਪ੍ਰਬੰਧਕ ਕਮੇਟੀ ਆ, ਹਰ ਸਾਲ ਬੜੇ ਸ਼ਰਧਾ ਨਾਲ, ਬਹੁਤ ਮਹਾਨਤਾ ਨਾਲ ਜਿਹੜਾ ਸ਼੍ਰੀ ਗਣੇਸ਼ ਜੀ ਦਾ ਮਹਾਨ ਉਤਸਵ ਮਨਾਉਂਦੇ ਨੇ ਤੇ ਔਰ ਹਰ ਵਾਰੀ ਦੇਖਦੇ ਆ ਤੇ ਵਧੀਆ ਤੋਂ ਵਧੀਆ ਪ੍ਰਬੰਧ ਹੁੰਦਾ ਵਾ। ਔਰ ਸਾਨੂੰ ਸਾਰਿਆਂ ਨੂੰ ਲੋੜ ਹੈ ਸ਼੍ਰੀ ਗਣੇਸ਼ ਜੀ ਦਾ, ਜਿਨ੍ਹਾਂ ਦੇ ਦਰਸਾਏ ਹੋਏ ਤੇ ਰਸਤੇ ਚੱਲ ਕੇ, ਜਿਨ੍ਹਾਂ ਦੇ ਦਰਸਾਏ ਹੋਏ ਜੀਵਨ ਅਸੀਂ ਬਤੀਤ ਕਰ ਰਹੇ ਹਾਂ ਤੇ ਉਹਨਾਂ ਦੇ ਗੁਣਗਾਨ ਕਰਨਾ, ਉਹਨਾਂ ਦਾ ਆਸ਼ੀਰਵਾਦ ਲੈਣਾ ਸਾਰਿਆਂ ਦਾ ਫਰਜ਼ ਹੈ। ਆਓ ਇਕੱਠੇ ਹੋ ਕੇ ਆਪਾਂ ਸ਼੍ਰੀ ਗਣੇਸ਼ ਜੀ ਨੂੰ ਯਾਦ ਕਰਦੇ ਹੋਏ ਸਮਾਜ ਦੀ ਸੇਵਾ ਕਰੀਏ, ਧਰਮ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ ਔਰ ਆਪਣੇ ਇਸ ਲੁਧਿਆਣੇ ਨੂੰ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਖੁਸ਼ਹਾਲ ਬਣਾਈਏ ਤੇ ਤਰੱਕੀ ਤੇ ਲੈ ਕੇ ਜਾਈਏ।
आज की जय। मैं नरेश गोयल ज्ञान स्थल मंदिर से राजा के दरबार की पूरी टीम को बधाई देता हूं, जिन्होंने हर साल की तरह राजा का दरबार सजाया है और इस बार कुछ अलग है क्योंकि इन्होंने आए हुई संगत को पौधा वितरण किया है और साथ ही लोगों को अवेयर किया है कि आप अपने जीते जी अपनी आंखें दान करें और मरने के बाद आपकी आंखें उन लोगों को लग सके जो नेत्रहीन है और दुनिया को नहीं देख सके हैं। मैं एक बार फिर से राकेश बजाज जी व इनकी पूरी टीम को बधाई देता हूं कि ये इसी तरह धर्म के, समाज के कार्य करते रहें और देश और समाज के लिए इसी तरह अपनी आवाज़ को बुलंद करते रहे। बोलिए गणपति महाराज की जय।
रा, राकेश बजाज जी के लिए बहुत बहुत धन्यवाद और हमारे गणपति जी के लिए बहुत बहुत शुक्रिया। इतना भी हम माथा टेके उतना ही कम है।
गणपति बप्पा मोरया, मंगल मूर्ति मोरया। सभी Ludhiana शहर वासियों को मेरी तरफ से गणपति महोत्सव की बहुत बहुत बधाई। और आज राजा का दरबार जो बी आर एस नगर में राकेश बजाज जी ने ऑर्गेनाइज किया है, बप्पा की कृपा इतनी है कि वो जब भी विराजते हैं तो पूरे बी आर एस नगर का ही नहीं, पूरे Ludhiana का, पंजाब से लोग इनके दर्शनों के लिए आते हैं और अपनी जीवन सफल करते हैं। तो यही प्रार्थना है कि हर साल ये आते रहें और हम सबके विघ्न हर के हमारे घर में खुशियां भर के जाते रहें।
ਗਣਪਤੀ ਬੱਪਾ ਮੋਰਿਆ। ਅੱਜ ਇਤਵਾਰ ਦਾ ਦਿਨ ਸੀ, ਮੈਂ ਛੇ ਵਜੇ ਪੰਡਾਲ 'ਚ ਆਇਆ ਸੀ। ਅੱਜ ਮੈਂ ਦੇਖਿਆ ਛੇ ਵਜੇ ਤੋਂ ਰੌਣਕਾਂ ਚਲਦੀਆਂ ਹੋਈਆਂ, ਡੇਢ ਵੱਜ ਚੁੱਕਾ ਹੈ ਤੇ ਹਜੇ ਵੀ ਭਗਤ ਜਾਣ ਦਾ ਪੰਡਾਲ 'ਚ ਨਾਮ ਨਹੀਂ ਲੈ ਰਹੇ। ਗਣਪਤੀ ਦੀ ਅਪਾਰ ਕਿਰਪਾ, ਅਪਾਰ ਸਨੇਹ ਇਸ ਪੰਡਾਲ ਤੇ ਹੈ। ਇਸ ਪੰਡਾਲ ਤੇ ਤੁਹਾਡੇ ਸਾਰੇ ਦਾ ਇੱਕ ਭਗਤੀ ਦਾ ਐਡਾ ਕੁ ਯੋਗਦਾਨ ਹੈ ਕਿ ਭਗਵਾਨ ਖੁਦ ਵਿਰਾਜਮਾਨ ਆ ਕੇ ਬੈਠੇ, ਭਗਤ ਦਰਸ਼ਨ ਦੇ ਰਹੇ ਆ, ਮੰਗਿਆ ਮੁਰਾਦਾਂ ਦੇ ਰਹੇ ਆ। ਇਸੇ ਤਰ੍ਹਾਂ ਹੀ ਕਿਰਪਾ ਗਣਪਤੀ ਬੱਪਾ ਰਾਜਾ ਕੇ ਦਰਬਾਰ ਦੇ ਸਮਸਤ ਸੇਵਕਾਂ ਤੇ ਬਣਾਈ ਰੱਖੇ ਤੇ ਸਮਸਤ ਭਗਤਾਂ ਨੂੰ ਗਣਪਤੀ ਬੱਪਾ ਦਾ ਆਸ਼ੀਰਵਾਦ ਮਿਲਦਾ ਰਹੇ। ਕੱਲ ਜਿਹੜਾ ਗਣਪਤੀ ਬੱਪਾ ਜੀ ਦੇ ਦਰਬਾਰ 'ਚ, ਰਾਜਾ ਕੇ ਦਰਬਾਰ 'ਚ ਛੱਪਨ ਭੋਗ ਦਾ ਭੋਗ ਲਗਾਇਆ ਜਾਏਗਾ। ਹਜ਼ਾਰਾਂ ਪਰਚੀਆਂ ਦੇ ਹਿਸਾਬ ਨਾਲ ਜਾ ਚੁੱਕੀਆਂ ਹੈ ਤੇ ਹਰ ਸਭ ਆਪਣੇ ਕੋਈ ਘਰੋਂ, ਜਿਸ ਨੇ ਕੋਈ ਇੱਛਾ ਹੈ ਮਨ 'ਚ ਭਗਵਾਨ ਨੂੰ ਭੋਗ ਲਾਉਣ ਦੀ, ਉਹ ਕੱਲ੍ਹ ਆਪਣੇ ਘਰੋਂ ਬਣਾ ਕੇ ਲਿਆ ਸਕਦਾ ਹੈ, ਗਣਪਤੀ ਬੱਪਾ ਨੂੰ ਚੜ੍ਹਾ ਸਕਦਾ ਹੈ, ਜਾਂ ਜੋ ਉਹਦੇ ਮਨ ਦੀ ਕੋਈ ਮੁਰਾਦ ਹੈ, ਜੋ ਚੀਜ਼ ਉਹ ਲਿਆਉਣਾ ਚਾਹੁੰਦਾ ਲਿਆ ਸਕਦਾ ਹੈ। ਤੇ ਰਾਤ ਨੂੰ ਗ- ਮਨੀ ਸ਼ਰਮਾ ਐਂਡ ਪਾਰਟੀ ਗਣਪਤੀ ਬੱਪਾ ਜੀ ਦਾ ਗੁਣਗਾਨ ਕਰਨਗੇ ਤੇ ਸਵੇਰੇ ਗਾਇਤਰੀ ਯੱਗ ਦਾ ਆਯੋਜਨ ਗਣਪਤੀ ਬੱਪਾ ਜੀ ਦੇ ਪੰਡਾਲ 'ਚ ਹੋਏਗਾ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।